ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਬਲਜੀਤ ਕੌਰ, ਡਾਇਮੰਡ ਬੁਟੀਕ ਪਟਿਆਲਾ ਤੋਂ। ਅੱਜ ਫੇਰ ਤੁਹਾਡੇ ਲਈ ਰਾਮਟੈਕਸ ਦੀ ਵੈਰਾਈਟੀ ਲੈ ਕੇ ਆਏ ਆ, ਗਰਮੀਆਂ ਵਾਲੇ ਸੂਟ। ਤੁਹਾਡੇ ਲਈ ਗਰਮੀਆਂ ਦਾ ਵਧੀਆ ਵਧੀਆ ਤੋਹਫਾ ਅਗਰ ਸੂਟਾਂ ਦਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੈਰਾਈਟੀ ਵਧੀਆ ਲੱਗੂਗੀ। ਮੈਚਿੰਗ ਸੂਟ ਨੇ ਸਾਰੇ ਰਾਮਟੈਕਸ ਦੇ। ਤੇ ਸਕਰੀਨ ਤੇ ਨੰਬਰ ਚੱਲਦੇ ਨੇ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ ਨਾ, ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਸਾਨੂੰ ਸਕਰੀਨਸ਼ਾਟ ਭੇਜ ਭੇਜ ਕੇ ਸਾਡੇ ਤੋਂ ਮੰਗਵਾ ਸਕਦੇ ਹੋ। ਵੈਸੇ ਅਸੀਂ ਸਾਰਾ ਕੁਝ ਕੁਆਲਿਟੀ ਵਗੈਰਾ ਸਾਰਾ ਕੁਝ ਫੋਨ ਦੇ ਵਿੱਚ ਹੀ ਦੱਸ ਦਿੰਦੇ ਹਾਂ, ਪਰ ਫਿਰ ਵੀ ਜੇ ਤੁਹਾਨੂੰ ਕੁਝ ਨਾ ਪਤਾ ਲੱਗੇ ਨਾ, ਤਾਂ ਤੁਸੀਂ ਫੋਨ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ ਕੁਝ। ਇਹ ਦੇਖੋ ਜੀ, ਇਹ ਲਾਈਨਿੰਗ ਦੇ ਵਿੱਚ ਨਾ ਫਲਾਵਰ ਦਾ ਪ੍ਰਿੰਟ ਆ, ਬਹੁਤ ਵਧੀਆ ਪ੍ਰਿੰਟ ਆ, ਲਵੰਡਰ ਜਿਹਾ ਰੰਗ ਆ ਇਹ। ਤੇ ਨਾਲ ਇਹਦੇ ਇਹ ਪਲੇਨ ਬਾਟਮ, ਬਿਲਕੁਲ ਪਲੇਨ, ਉਹ ਤਾਂ ਬਿਲਕੁਲ ਪਲੇਨ ਆ ਵੈਸੇ, ਵਿੱਚ ਨਾ ਹਲਕਾ ਹਲਕਾ ਜਿਹਾ ਥੋੜਾ ਥੋੜਾ ਸਟਰਕਚਰ ਜਾ ਰਿਹਾ ਨਾ, ਮਤਲਬ ਪਲੇਨ ਵੀ ਕਹਿ ਸਕਦੇ ਆ, ਯਾਨੀ ਕਿ ਥੋੜਾ ਥੋੜਾ ਜਿਹਾ ਵਿੱਚ ਇਹਨੂੰ ਕੀ ਕਹਿੰਦੇ ਨੇ, ਕਿਵੇਂ ਜਿਹਾ ਲੱਗਦਾ, ਬਸ ਮਾੜਾ ਮਾੜਾ ਜਿਹਾ ਹਲਕਾ ਹਲਕਾ ਜਿਹਾ, ਯਾਨੀ ਕਿ ਲੱਗਦਾ ਪੂਰਾ ਫਿੱਕਾ ਜਿਹਾ। ਤੇ ਸੇਮ ਇਹਦੇ ਨਾਲ ਮੈਚਿੰਗ ਹੋ ਰਹੀ ਹੈ ਬਾਟਮ। ਤੇ ਇਹਦੇ ਵਿੱਚ ਹੈਗਾ ਜੀ, ਹਾਂਜੀ, ਇੱਕ ਆਹ ਸੂਟ ਆ, ਇਹਦੇ ਵਿੱਚ ਰੰਗ ਇਹ ਫਰੋਜੀ ਰੰਗ, ਫਰੋਜੀ ਨਹੀਂ, ਸਰਦਈ ਜਿਹਾ ਰੰਗ ਆ ਇਹ। ਪਿਓਰ ਰਾਮਟੈਕ ਦੇ ਸੂਟ ਨੇ ਇਹ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਸਕਰੀਨਸ਼ਾਟ ਭੇਜ ਕੇ ਸਾਤੋਂ ਤੁਸੀਂ ਮੰਗਵਾ ਸਕਦੇ ਹੋ। ਤੇ ਇਹਦੇ ਵਿੱਚ ਹੈਗਾ ਇੱਕ ਇਹ ਤੀਸਰਾ ਰੰਗ। ਰੰਗ ਸਾਰੇ ਵਧੀਆ ਨੇ, ਸਾਰੀ ਏਜ ਗਰੁੱਪ ਦੇ ਪਾ ਸਕਦੇ ਹੋ ਤੁਸੀਂ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਇਹ ਏਜ ਵਾਲਾ ਨਹੀਂ ਪਾ ਸਕਦਾ, ਇਹ ਏਜ ਵਾਲਾ ਨਹੀਂ ਪਾ ਸਕਦਾ। ਰੰਗ ਸਾਰੇ ਵਧੀਆ ਨੇ। ਆਹ ਦੇਖੋ, ਹਾਂਜੀ, ਇਹਦੇ ਵਿੱਚ ਹੈਗਾ ਇੱਕ ਇਹ ਲੈਮਨ ਕਲਰ। ਬੇਸ ਇਹਦਾ ਸਕਿਨ ਆ ਸਾਰੇ ਉਹਦੇ ਕਮੀਜ਼ਾਂ ਦਾ, ਤੇ ਫਲਾਵਰਾਂ ਦਾ ਜਿਹੜਾ ਰੰਗ ਆਈ ਜਾਊਗਾ, ਵਿਚਲਾ ਜਿਹੜਾ ਆਹ ਲਾਈਨਿੰਗ ਦਾ ਰੰਗ ਆਈ ਜਾਊਗਾ ਨਾ, ਸੇਮ ਉਹਦੇ ਨਾਲ ਦੀ ਹੀ ਬਾਟਮ ਆਈ ਜਾਊ।
ਤੇ ਇਹ ਹੈਗਾ ਆਪਣਾ ਮਸਟਰਡ ਕਲਰ। ਇਹ ਲਾਈਟ ਜਿਹਾ ਮਸਟਰਡ ਕਲਰ ਆ, ਜ਼ਿਆਦਾ ਡਾਰਕ ਨਹੀਂ ਹੈਗਾ। ਤੇ ਪ੍ਰਿੰਟ ਤੁਹਾਨੂੰ ਪਤਾ ਛੋਟਾ ਛੋਟਾ ਫਲਾਵਰ ਜਿਹਾ ਨਾ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ। ਤੇ ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਤੇ ਇਹਨਾਂ ਦਾ ਰੇਟ ਵੀ ਹੈਗਾ ਜੀ 1000 ਰੁਪਿਆ, 1095, 1095 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜੂਗਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨ ਤੇ ਨੰਬਰ ਚੱਲਦੇ ਨੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਹੁਣ ਮੈਂ ਦਿਖਾਉਣਾ ਤੁਹਾਨੂੰ ਇੱਕ ਅਗਲਾ ਸੂਟ। ਇਹ ਵੀ ਰਾਮਟੈਕਸ ਦਾ ਹੀ ਹੈ ਜੀ। ਹੈਗਾ ਮੈਰੂਨ ਜਿਹਾ ਸ਼ੇਡ ਆ ਜੀ, ਬਹੁਤ ਸੋਹਣੇ ਫਲਾਵਰ ਨੇ। ਦੇਖੋ, ਇਹ ਹੈਗਾ ਜੀ ਡਿਜੀਟਲ ਪ੍ਰਿੰਟ ਆ। ਥੋੜਾ ਜਿਹਾ ਇਹਦਾ ਰੇਟ ਉਹ ਸੂਟ ਦੇ ਨਾਲੋਂ ਜ਼ਿਆਦਾ, ਜਿੰਨਾ ਕੁ ਰੇਟ ਆ ਉਨਾ ਕੁ ਕੱਪੜਾ ਵੀ ਜ਼ਿਆਦਾ ਵਧੀਆ ਹੈ। ਦੇਖੋ, ਸ਼ਾਈਨਿੰਗ ਹੈ ਇਹਦੀ ਬਾਟਮ ਦੇ ਵਿੱਚ, ਕਿਉਂਕਿ ਕੈਮਰੇ ਵਿੱਚ ਤੁਹਾਨੂੰ ਸ਼ਾਇਦ ਨਾ ਪਤਾ ਲੱਗੇ, ਵੈਸੇ ਤਾਂ ਪਤਾ ਲੱਗਦਾ ਜਿਨ੍ਹਾਂ ਨੂੰ ਨਾ, ਤੁਸੀਂ ਧਿਆਨ ਨਾਲ ਦੇਖੋਗੇ ਨਾ, ਜਦ ਤੁਹਾਡੇ ਘਰ ਤੱਕ ਪਹੁੰਚੂਗਾ ਸੂਟ, ਜਦ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ ਵੀ ਕਿਵੇਂ ਦਾ ਇਹ ਕੱਪੜਾ। ਦੇਖੋ, ਤੁਸੀਂ ਸਾਤੋਂ ਇਹ ਤੇ ਬਾਟਮ ਤੇ ਕਢਾਈ ਕਰਵਾਉਣੀ ਹੈ ਨਾ, ਕਢਾਈ ਕਰਵਾ ਕੇ ਵੀ ਲੈ ਸਕਦੇ ਹੋ, ਤੇ ਤੁਹਾਨੂੰ ਅਸੀਂ ਬਾਟਮ ਤੇ ਕਢਾਈ ਕਰਕੇ ਦੇ ਦਾਂਗੇ ਅਸੀਂ। ਐਵੇਂ ਮੰਗਵਾਉਣਾ ਤਾਂ ਐਵੇਂ ਵੀ ਮੰਗਵਾ ਸਕਦੇ ਹੋ, ਤੁਹਾਡੀ ਚੋਇਸ ਆ ਜਿਵੇਂ ਵੀ ਲੈਣਾ। ਠੀਕ ਹੈ ਜੀ। ਤੇ ਇਹ ਸੀਗਾ ਇਹਦਾ ਅਗਲਾ ਸੂਟ। ਇਹ ਥੋੜਾ ਜਿਹਾ ਪਹਿਲੇ ਦਿਖਾਏ ਸੀਗੇ ਲਾਈਟ ਕਲਰ ਸੀਗਾ, ਇਹ ਥੋੜਾ ਜਿਹਾ ਡਾਰਕ ਕਲਰ ਆ। ਇਹ ਹੈਗਾ ਵਾਈਨ ਸ਼ੇਡ ਜਿਹਾ ਇਹ। ਤੇ ਇਹਦੀ ਬਾਟਮ, ਇਹ ਤੁਹਾਨੂੰ 2.5-2.5 ਮੀਟਰ ਮੈਚਿੰਗ ਹੀ ਮਿਲੂਗਾ, ਕਿਉਂਕਿ ਇਹ ਮੈਚਿੰਗ ਆ ਨਾ ਸੂਟ। ਦੇਖੋ, ਤੇ ਇਹਦੇ ਵਿੱਚ ਇਹ ਹੈਗਾ ਜੀ ਬਲੈਕ ਕਲਰ। ਇਹਦੀ ਬਾਟਮ, ਇਹਦਾ ਕਮੀਜ਼। ਆਪਣੇ ਕੋਲ ਚੈੱਕ ਦੇ ਵਿੱਚ ਸੂਟ ਨੇ, ਇਹਦੇ ਵਿੱਚ ਚਾਰ ਰੰਗ ਸੀਗੇ, ਪਰ ਆਪਣੇ ਕੋਲ ਹੁਣ ਸਿੰਗਲ ਸਿੰਗਲ ਰਹਿ ਗਏ, ਬਾਕੀ ਆਪਣੇ ਕੋਲ ਵਿਕ ਗਏ। ਜਿਨ੍ਹਾਂ ਨੂੰ ਪਸੰਦ ਆਉਂਦਾ ਤਾਂ ਲੈ ਸਕਦੇ ਹੋ। ਇਹ ਵੀ ਰਾਮਟੈਕਸ ਦਾ ਹੀ ਹੈ ਜੀ। ਦੋ ਕਲਰ ਨੇ ਇਹਦੇ ਵਿੱਚ। ਔਰ 2.5 ਮੀਟਰ ਸ਼ਰਟ ਦਾ ਕੱਪੜਾ, 2.5 ਮੀਟਰ ਉਹਦਾ ਕੱਪੜਾ। ਤੇ ਇਹ ਹੈਗਾ ਜੀ 850 ਦਾ, 850 ਦੇ ਵਿੱਚ ਤੁਹਾਡੇ ਘਰੇ ਪਹੁੰਚ ਜਾਊਗਾ।